ਛੱਬੀ ਜਨਵਰੀ ਦਾ ਦਿਹਾੜਾ ਅੱਜ ਅ, ਕਿਰਤੀ ਕਾਲਜ ਨਿਆਲ ਵਿਖੇ ਮਨਾਇਆ ਗਿਆ ਹੈ, ਜਿੱਥੇ ਕਿ ਐਸਡੀਐਮ ਪਾਤੜਾਂ ਅਸ਼ੋਕ ਕੁਮਾਰ ਵੱਲੋਂ ਝੰਡਾ ਲਹਿਰਾਇਆ ਗਿਆ। ਉੱਥੇ ਹੀ ਪੰਜਾਬ ਪੁਲਿਸ ਦੀਆਂ ਟੁਕੜੀਆਂ ਨੇ ਵੀ ਸਲਾਮੀ ਦਿੱਤੀ ਹੈ ਤੇ ਇਸ ਕੈਂਪ ਦੇ ਵਿੱਚ ਜਿੱਥੇ ਐਨਸੀਸੀ ਦੇ ਵਿਦਿਆਰਥੀ ਵੱਡੀ ਗਿਣਤੀ ਵਿੱਚ ਪਹੁੰਚੇ ਹੋਏ ਸਨ, ਉੱਥੇ ਸਕੂਲਾਂ ਦੇ ਹੋਰ ਸਕੂਲਾਂ ਦੇ ਵੀ ਵਿਦਿਆਰਥੀ ਕਾਫੀ ਅ, ਵੱਡੀ ਤਾਦਾਦ ਵਿੱਚ ਪਹੁੰਚ ਕੇ ਰੰਗਾ ਰੰਗ ਪ੍ਰੋਗਰਾਮ ਵਿੱਚ ਸ਼ਾਮਲ ਹੋਏ। ਗਿੱਧਾ, ਭੰਗੜਾ ਅਤੇ ਹੋਰ ਅ, ਕਈ ਨੁੱਕੜ ਨਾਟਕ ਵੀ ਇਹਦੇ ਵਿੱਚ ਕਰਾਏ ਗਏ ਨੇ। ਇਸ ਵਕਤ ਮੈਂ ਹਰਭਜਨ ਸਿੰਘ ਮਹਿਰੋਗ ਚੌਵੀ Punjab News ਚੈਨਲ ਤੋਂ ਕੈਮਰਾਮੈਨ ਹਰਪਾਲ ਸਨੇਹੀ ਦੇ ਨਾਲ ਤੁਹਾਨੂੰ ਇਸ ਵਕਤ ਦਾ ਜਿਹੜਾ ਸੀਨ ਦਿਖਾ ਰਹੇ ਹਾਂ। ਅੱਗੇ ਜਿਸ ਤਰ੍ਹਾਂ ਦਾ ਪ੍ਰੋਗਰਾਮ ਐਸਡੀਐਮ ਵੱਲੋਂ।
ਪ੍ਰਧਾਨ ਨਗਰ ਕੌਂਸਲ ਪਾਤੜਾਂ ਕੁਮਾਰ ਜੀ ਨੂੰ ਲੈ ਕੇ ਝੰਡਾ ਲਹਿਰਾਉਣ ਦੀ ਰਸਮ ਇਸ ਮੰਚ ਤੇ ਕੀਤੀ ਗਈ ਸੀ, ਉਸ ਤੱਕ ਲੈ ਕੇ ਜਾਣਗੇ।
भारत माता की जय! भारत माता की जय!
ਸਾਡੇ ਵੱਖ-ਵੱਖ ਵਿਭਾਗਾਂ ਤੋਂ ਆਏ ਹੋਏ ਮੁਖੀਆਂ ਨੂੰ ਵੀ ਜੀ ਆਇਆਂ ਨੂੰ। ਪੱਤਰਕਾਰ ਭਾਈਚਾਰੇ ਤੋਂ ਸਤਪਾਲ ਜੀ, ਉਹਨਾਂ ਦੇ ਨਾਲ ਹੋਰ ਸਮੂਹ ਪੱਤਰਕਾਰ ਸਾਹਿਬਾਨ ਸਾਹਿਬ, ਨਾਇਬ ਤਹਿਸੀਲਦਾਰ ਸਾਹਿਬ, ਡੀਪੀਓ ਸਾਹਿਬ, ਐਸਆਈ ਯਸ਼ਪਾਲ ਜੀ, ਸਮੂਹ ਨਗਰ ਕੌਂਸਲ, ਸਾਡਾ ਤਿਰੰਗਾ ਪਿਆਰਾ। ਸ਼੍ਰੀ ਬਲਵਿੰਦਰ ਕੁਮਾਰ ਏਐਸਆਈ। ਪ੍ਰਿੰਸੀਪਲ ਗੁਰਮੀਤ ਕੌਰ ਜੀ ਦੇ ਅਗਵਾਈ ਦੇ ਵਿੱਚ ਡਾਕਟਰ ਜਤਿੰਦਰ ਜੀ ਐਨਸੀਸੀ ਪਰੇਡ ਦੇ ਇੰਚਾਰਜ, ਉਹਨਾਂ ਦੇ ਕਮਾਂਡਰ ਮੁਸਕਾਨ ਰਾਣੀ ਕਮਾਂਡਰ ਤੇ ਅਮਨ ਸਿੰਘ ਕਮਾਂਡਰ। ਅੱਜ ਦੇ ਇਸ ਗਣਤੰਤਰ ਦਿਵਸ ਦੇ ਮੌਕੇ ਸੰਬੋਧਨ ਕਰਨਗੇ
ਮੌਕੇ ਤੇ ਮੈਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਸਬ ਡਿਵੀਜ਼ਨ ਪਾਤੜਾਂ, ਜ਼ਿਲ੍ਹਾ ਪਟਿਆਲਾ ਦੀ ਪਵਿੱਤਰ ਧਰਤੀ ਉੱਤੇ ਗੁਰੂ ਸਾਹਿਬ ਜੀ ਨੂੰ ਸ਼ਰਧਾ ਤੇ ਸਤਿਕਾਰ ਭੇਂਟ ਕਰਦਾ ਹਾਂ। ਇਸ ਸ਼ੁਭ ਦਿਹਾੜੇ ਤੇ ਮੈਂ ਆਪਣੇ ਸਾਰੇ ਪਾਤੜਾਂ ਨਿਵਾਸੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ ਹਾਂ। ਇਸ ਇਤਿਹਾਸਕ ਮੌਕੇ ਮੈਂ ਸਭ ਤੋਂ ਪਹਿਲਾਂ ਦੇਸ਼ ਦੀ ਆਜ਼ਾਦੀ ਲਈ ਘੋਲ ਕਰਨ ਵਾਲਿਆਂ ਅਤੇ ਇਸ ਦੀ ਰਾਖੀ ਲਈ ਕੁਰਬਾਨੀਆਂ ਕਰਨ ਵਾਲਿਆਂ ਨੂੰ ਸਲਾਮ ਕਰਦਾ ਹਾਂ। ਮੈਂ ਭਾਰਤ ਦੇ ਸੰਵਿਧਾਨ ਸਭਾ ਦੇ ਮੁਖੀ ਡਾਕਟਰ ਭੀਮ ਰਾਓ ਅੰਬੇਦਕਰ, ਉਹਨਾਂ ਸਮੇਤ ਸਮੂਹ ਮੈਂਬਰਾਂ ਨੂੰ ਵੀ ਸਲਾਮ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਅਜਿਹਾ ਸੰਵਿਧਾਨ ਦਿੱਤਾ ਜਿਸ ਨੇ ਪੂਰੇ ਮੁਲਕ ਨੂੰ ਇੱਕ ਮਾਲਾ ਵਿੱਚ ਪਰੋ ਦਿੱਤਾ। ਤੋਂ ਖਾਲੀ ਛੱਡੀਆਂ ਚੌਦਾਂ ਸੌ ਕਿਲੋਮੀਟਰ ਨਹਿਰਾਂ ਨੂੰ ਦੁਬਾਰਾ ਸ਼ੁਰੂ ਕੀਤਾ ਹੈ ਅਤੇ ਵੀਹ ਤੋਂ ਤੀਹ ਸਾਲਾਂ ਤੋਂ ਖਾਲੀ ਪਏ ਖਾਲ ਦੁਬਾਰਾ ਚਲਾਏ ਹਨ। ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਸੂਬੇ ਵਿੱਚ ਇੱਕ ਸੌ ਪੰਜਾਹ ਕਿਲੋਮੀਟਰ ਲੰਬੀ ਮਾਲਵਾ ਨਹਿਰ ਦਾ ਨਿਰਮਾਣ ਦਾ ਕੰਮ ਸ਼ੁਰੂ ਕੀਤਾ ਜਾ ਚੁੱਕਿਆ ਹੈ। ਇਸ ਮਾਣ ਮੱਤੇ ਪ੍ਰੋਜੈਕਟ ਉੱਤੇ ਪੰਜਾਬ ਸਰਕਾਰ ਤੇਈ ਸੌ ਕਰੋੜ ਰੁਪਏ ਖਰਚ ਕਰੇਗੀ, ਜੋ ਸੂਬੇ ਦੀ ਤਕਰੀਬਨ ਦੋ ਲੱਖ ਏਕੜ ਜ਼ਰਖੇਜ਼ ਜ਼ਮੀਨ ਦੀਆਂ ਸਿੰਚਾਈ ਦੀਆਂ ਲੋੜਾਂ ਪੂਰੀਆਂ ਕਰੇਗੀ। ਸੂਬਾ ਸਰਕਾਰ ਵੱਲੋਂ ਲੋਕਾਂ ਨੂੰ ਵੱਡੀ ਰਾਹਤ ਦਿੰਦੇ ਹੋਏ ਅਠਾਰਾਂ ਟੋਲ ਪਲਾਜ਼ਿਆਂ ਤੇ ਟੋਲ ਵਸੂਲੀ ਬੰਦ ਕਰ ਦਿੱਤੀ ਗਈ ਹੈ, ਜਿਸ ਨਾਲ ਯਾਤਰੀਆਂ ਨੂੰ ਸਾਲ ਦੌਰਾਨ ਦੋ ਸੌ ਪੱਚੀ ਕਰੋੜ ਰੁਪਏ ਦਾ ਲਾਭ ਹੋਇਆ ਹੈ। ਪੰਜਾਬ ਦਾ ਪਹਿਲਾ ਸਰਕਾਰੀ ਰਣਬਾਸ ਹੋਟਲ ਲੋਕਾਂ ਨੂੰ ਸਮਰਪਿਤ ਕੀਤਾ ਗਿਆ ਹੈ। ਐਨ ਆਰ ਆਈ ਭਾਈਚਾਰੇ ਦੀ ਸਹੂਲਤ ਲਈ ਇੰਦਰਾ ਗਾਂਧੀ ਏਅਰਪੋਰਟ ਦਿੱਲੀ ਵਿਖੇ ਪੰਜਾਬ ਹੈਲਪ ਸੈਂਟਰ ਦੀ ਸ਼ੁਰੂਆਤ ਕੀਤੀ ਗਈ ਹੈ। ਪੰਜਾਬ ਵਾਸੀਆਂ ਨੂੰ ਪ੍ਰਭਾਵਸ਼ਾਲੀ, ਪਾਰਦਰਸ਼ੀ ਸੇਵਾਵਾਂ ਮੁਹੱਈਆ ਕਰਾਉਣ ਦੇ ਉਦੇਸ਼ ਨਾਲ ਲੋਕਾਂ ਨੂੰ ਉਹਨਾਂ ਦੀਆਂ ਬਰੂਹਾਂ ਤੇ ਤਰਤਾਲੀ ਨਾਗਰਿਕ ਕੇਂਦਰਿਤ ਸੇਵਾਵਾਂ ਪ੍ਰਦਾਨ ਕਰਨ ਲਈ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਦੀ ਸ਼ੁਰੂਆਤ ਕੀਤੀ ਗਈ ਹੈ। ਸੂਬਾ ਸਰਕਾਰ ਨੇ ਪੰਜਾਬ ਵਿੱਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਸਥਾਪਿਤ ਕੀਤੇ ਹਨ। ਇਹਨਾਂ ਕਲੀਨਿਕਾਂ ਵਿੱਚ ਦੋ ਕਰੋੜ ਸੱਤਰ ਲੱਖ ਤੋਂ ਵੱਧ ਮਰੀਜ਼ ਆਪਣਾ ਇਲਾਜ ਕਰਵਾ ਚੁੱਕੇ ਹਨ। ਮੈਂ ਸਾਡੇ ਦੇਸ਼ ਦੇ ਡਾਕਟਰਾਂ, ਮੈਡੀਕਲ ਸਟਾਫ ਅਤੇ ਮਹਾਮਾਰੀ ਦੌਰਾਨ ਆਪਣੀ ਜਾਨ ਨੂੰ ਜੋਖਮ ਵਿੱਚ ਪਾ ਕੇ ਲੋਕਾਂ ਦੀਆਂ ਸੇਵਾ ਕਰਨ ਵਾਲੀਆਂ ਸੰਸਥਾਵਾਂ ਤੇ ਸੰਗਠਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ। ਜੇਕਰ ਪੰਜਾਬ ਵੱਲ ਇੱਕ ਨਜ਼ਰ ਮਾਰੀ ਜਾਵੇ ਤਾਂ ਮੌਜੂਦਾ ਸਰਕਾਰ ਭ੍ਰਿਸ਼ਟਾਚਾਰ ਮੁਕਤ, ਸਾਫ਼ ਸੁਥਰਾ ਪ੍ਰਸ਼ਾਸਨ ਦੇਣ ਲਈ ਪੂਰੀ ਤਰ੍ਹਾਂ ਵਚਨਬੱਧ ਹੈ। ਲੋਕ ਭਲਾਈ ਸਕੀਮਾਂ ਦਾ ਲਾਭ ਲੋੜਵੰਦਾਂ ਤੱਕ ਪਹੁੰਚਾਉਣ ਅਤੇ ਲੋਕਾਂ ਦੀਆਂ ਮੁਸ਼ਕਲਾਵਾਂ ਤੇ ਸਮੱਸਿਆਵਾਂ ਦਾ ਨਿਪਟਾਰਾ ਉਹਨਾਂ ਦੇ ਘਰਾਂ ਦੇ ਨੇੜੇ ਕਰਨ ਲਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਨ ਸੁਣਵਾਈ ਕੈਂਪ ਲਗਾਏ ਜਾ ਰਹੇ ਹਨ। ਵਿਕਾਸ ਦੀ ਰਫ਼ਤਾਰ ਨੂੰ ਗਤੀ ਦਿੱਤੀ ਜਾ ਰਹੀ ਹੈ। ਸਕੂਲ ਆਫ ਐਮੀਨੈਂਸ ਖੋਲ੍ਹ ਕੇ ਵਿਦਿਆਰਥੀਆਂ ਦੇ ਹੁਨਰ ਨੂੰ ਤਰਾਸ਼ਣ ਦਾ ਉਪਰਾਲਾ ਸਿੱਖਿਆ ਵਿਭਾਗ ਕਰ ਰਿਹਾ ਹੈ।
ਸ਼੍ਰੀ ਸਿੰਗਾਰਾ ਸਿੰਘ ਜੀ ਪੁੱਤਰ ਗਣਪਤ ਰਾਏ ਹਰਨਾਮ ਸਿੰਘ ਜੀ ਉਹਨਾਂ ਦੇ ਪਰਿਵਾਰ ਤੋਂ ਪਾਤੜਾਂ ਤੋਂ, ਦਰਸ਼ਨ ਸਿੰਘ ਜੀ ਗਲੌਲੀ ਤੋਂ, ਸ਼੍ਰੀ ਪਿੰਡ ਗਲੌਲੀ ਤੋਂ, ਸ਼੍ਰੀ ਨਾਜਰ ਸਿੰਘ ਤੋਂ, ਗਗਨਦੀਪ ਸਿੰਘ ਘੱਗਾ ਤੋਂ, ਸ਼੍ਰੀ ਸਿੰਘ ਜੀ ਉਹਨਾਂ ਦੇ ਪਰਿਵਾਰ ਤੋਂ, ਅਮਰਜੀਤ ਸਿੰਘ ਅਰਨੋ ਤੋਂ, ਸ਼੍ਰੀ ਹਰਬੰਸ ਸਿੰਘ ਜੀ ਉਹਨਾਂ ਦੇ, ਸ਼੍ਰੀ ਸੁਹਾਨ ਸਿੰਘ ਪੁੱਤਰ ਦੇਵਾ ਸਿੰਘ ਉਹਨਾਂ ਦੇ ਪਰਿਵਾਰ ਤੋਂ, ਅਤੀ ਹਰਦਿਆਲ ਸਿੰਘ ਪੁੱਤਰ ਊਧਮ ਸਿੰਘ ਪੁੱਤਰ ਪ੍ਰੇਮ ਸਿੰਘ, ਜੰਗੀਰ ਸਿੰਘ ਪੁੱਤਰ ਬਾਲ ਸਿੰਘ ਉਹਨਾਂ ਦੇ ਪਰਿਵਾਰ ਤੋਂ, ਸ਼ਮਸ਼ੇਰ ਜੈਮਲ ਸਿੰਘ ਪੁੱਤਰ ਜਾਗਰ ਸਿੰਘ, ਵੀਰ ਸਿੰਘ ਜੀ ਆ ਰਹੇ ਨੇ ਸ਼ਤਰਾਣਾ ਤੋਂ, ਸ਼੍ਰੀ ਗੁਰਬਚਨ ਸਿੰਘ ਜੀ ਪੁੱਤਰ ਨਰਾਇਣ ਸਿੰਘ ਜੀ ਬਹਿਰ ਜੱਟ ਤੋਂ।
ਜਿਵੇਂ ਕਿ ਅੱਜ ਇੱਥੇ ਰੰਗਾਰੰਗ ਪ੍ਰੋਗਰਾਮ ਜਿਹੜਾ ਮਨਾਇਆ ਗਿਆ ਹੈ ਬੱਚਿਆਂ ਵੱਲੋਂ, ਵਿਦਿਆਰਥੀਆਂ ਵੱਲੋਂ ਵੀ ਕਾਫੀ ਜ਼ਿਆਦਾ ਇਹ ਮਨੋਰੰਜਨ ਦਾ ਇੱਕ ਪ੍ਰੋਗਰਾਮ ਅੱਜ ਜਿਹੜਾ ਕਿ ਆਜ਼ਾਦੀ ਦਿਹਾੜਾ ਹੈ, ਕਾਫੀ ਮਹੱਤਵ ਰੱਖਦਾ ਹੈ। ਜਿਹੜਾ ਨਿਆਲ ਕਾਲਜ ਦੇ ਵਿੱਚ ਅੱਜ ਜਿੱਥੇ ਐਸ ਡੀ ਐਮ ਸਾਹਿਬ ਵੱਲੋਂ ਝੰਡਾ ਲਹਿਰਾਇਆ ਗਿਆ ਸੀ, ਉੱਥੇ ਹੀ ਅੱਜ ਜਿਹੜੇ ਕਿ ਬੱਚੇ ਵਿਦਿਆਰਥੀ ਜਿਹੜੇ ਸਕੂਲਾਂ ਦੇ ਆ, ਸਰਕਾਰੀ ਸਕੂਲਾਂ ਦੇ ਵੀ ਆ, ਉਹਨਾਂ ਨੇ ਵੀ ਇੱਕ ਬਹੁਤ ਵਧੀਆ ਪ੍ਰੋਗਰਾਮ ਕੀਤੇ ਗਏ ਨੇ। ਉਹਨਾਂ ਦੀਆਂ ਸ਼ਾਇਦ ਹੋ ਸਕਦਾ ਤਿਆਰੀਆਂ ਵੀ ਕਾਫੀ ਦਿਨ ਤੋਂ ਚੱਲਦੀਆਂ ਹੋਣਗੀਆਂ ਇਸ ਪ੍ਰੋਗਰਾਮ ਵਾਸਤੇ। ਬੱਚੇ, ਕੀ ਨਾਂ ਹੈ ਤੁਹਾਡਾ, ਕਿਹੜੇ ਸਕੂਲ ਦੇ ਵਿਦਿਆਰਥੀ ਹੋ,
ਮੇਰਾ ਨਾਮ ਰਸ਼ਦੀਪ ਕੌਰ ਹੈ। ਅਸੀਂ ਸਰਕਾਰੀ ਮਿਡਲ ਸਕੂਲ ਨਿਆਲ ਦੇ ਵਿਦਿਆਰਥੀ ਹਾਂ।
ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ ਸੀ, ਅੱਜ ਤੁਸੀਂ ਕਿਹੜਾ ਪ੍ਰੋਗਰਾਮ ਕਰਨ ਵਾਸਤੇ ਇੱਥੇ ਆਏ ਹੋ,
ਅਸੀਂ ਗਣਤੰਤਰ ਦਿਵਸ ਤੇ ਛੱਬੀ ਗਣਤੰਤਰ ਦਿਵਸ ਦਾ ਗਿੱਧਾ ਪ੍ਰੋਗਰਾਮ ਕਰਨ ਵਾਸਤੇ ਇੱਥੇ ਆਏ ਆਂਗੇ।
ਕਿੰਨੇ ਵਿਦਿਆਰਥੀ ਨਾਲ ਤੁਹਾਡੇ?
ਸਾਡੇ ਮੇਰੇ ਨਾਲ ਤੇਰਾਂ ਵਿਦਿਆਰਥੀ ਨਾਲ ਨੇਗੇ ਮੇਰੇ ਨਾਲ।
ਬੱਚੇ, ਕਿਸ ਤਰ੍ਹਾਂ ਲੱਗ ਰਿਹਾ, ਕਿਸ ਤਰ੍ਹਾਂ ਮਹਿਸੂਸ ਕਰ ਰਿਹਾ ਅੱਜ, ਜਿਵੇਂ ਕਿ ਘਰ ਦੇ ਵਿੱਚ ਵੀ ਤੁਹਾਨੂੰ ਸ਼ਾਇਦ ਇਹ ਸਕੂਲ ਦੇ ਵਿੱਚ ਵੀ ਪਾਠ ਪੜ੍ਹਾਏ ਗਏ ਹੋਣਗੇ ਕਿ ਅੱਜ ਛੱਬੀ ਜਨਵਰੀ ਦੇ ਦਿਹਾੜੇ ਦੇ ਉੱਤੇ ਕਿਸ ਤਰ੍ਹਾਂ ਦਾ ਅੱਜ ਮਾਹੌਲ ਹੈ?
ਥੋੜ੍ਹੇ ਨਰਵਸ ਵੀ ਹਾਂ, ਥੋੜ੍ਹੇ ਖੁਸ਼ੀ ਵੀ ਹਾਂ ਵੀ ਅਸੀਂ ਸਾ ਅਸੀਂ ਬਹੁਤ ਸਾਰਾ ਮਤਲਬ ਅਸੀਂ ਸਕਸੈਸ ਹੋ ਗਏ ਸਾਡੇ ਪਿੱਛੇ ਪ੍ਰੋਗਰਾਮ ਕਰਕੇ ਆਏ, ਤਾਂ ਸਾਨੂੰ ਬਹੁਤ ਖੁਸ਼ੀ ਹੈ ਵੀ ਅੱਜ ਅਸੀਂ ਵੀ ਵਧੀਆ ਕਰੇ ਯਾਰ, ਅਸੀਂ ਕੋਈ ਪ੍ਰਾਈਜ਼ ਜਿੱਤ ਕੇ ਜਾਈਏ।
ਕਾਫੀ ਕੁਝ ਸਿੱਖਣ ਨੂੰ ਮਿਲਦਾ ਕਿਉਂਕਿ ਸਾਡੇ ਦੇਸ਼ ਅੱਜ ਦੇ ਦਿਨ ਆਜ਼ਾਦ ਹੋਇਆ ਸੀਗਾ, ਕਿਉਂਕਿ ਜੇ ਹੁਣ ਤੋਂ ਹੀ ਤੁਸੀਂ ਇਸ ਤਰ੍ਹਾਂ ਦੇ ਪ੍ਰੋਗਰਾਮਾਂ 'ਚ
ਅਸੀਂ ਇਹ ਹੁਣ ਤੇ ਇਸ ਪ੍ਰੋਗਰਾਮਾਂ 'ਚ ਹਿੱਸਾ ਲੈਣ ਲੱਗ ਗਏ, ਅਸੀਂ ਵੱਡੇ ਹੋ ਕੇ ਬਹੁਤ ਕੁਛ ਬਣ ਸਕਦੇ ਹਾਂ। ਮਤਲਬ ਅਸੀਂ ਜਿਵੇਂ ਹੁਣ ਸਾਡਾ ਪ੍ਰੋਗਰਾਮ ਦੇਖਣ ਬਹੁਤ ਜਣੇ ਆਏ ਹਨ, ਐਵੇਂ ਹੀ ਅਸੀਂ ਵੱਡੇ ਹੋ ਕੇ ਵੀ ਐਵੇਂ ਬਣਨਾ ਚਾਹੁੰਦੇ ਹਾਂ ਵੀ ਅਸੀਂ ਵੀ ਕਿਸੇ ਦਾ ਪ੍ਰੋਗਰਾਮ ਦੇਖੀਏ ਅਤੇ ਵੱਡੇ ਅਫਸਰ ਬਣੀਏ।
ਕਾਫੀ ਤਿਆਰੀਆਂ ਕੀਤੀਆਂ ਹੋਈਆਂ ਬੱਚਿਆਂ ਨੇ, ਵਿਦਿਆਰਥੀਆਂ ਨੇ। ਅੱਜ ਦਾ ਜਿਹੜੇ ਪ੍ਰੋਗਰਾਮ ਦੇ ਵਿੱਚ ਉਹਨਾਂ ਦੇ ਨਾਲ ਸਕੂਲ ਸਟਾਫ ਵੀ ਪਹੁੰਚਿਆ ਹੋਇਆ ਹੈ। ਅਸੀਂ ਤੁਹਾਨੂੰ ਸਮੇਂ-ਸਮੇਂ ਤੇ ਅੱਜ ਦੀ ਜਿਹੜੀ ਕਿ ਹਰ ਇੱਕ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ, ਪਲ ਪਲ ਦੀ ਜਿਹੜੀ ਇੱਥੋਂ ਦੀ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ, ਕਿਉਂਕਿ ਇੱਥੇ ਅੱਜ ਇੱਕ ਅ, ਨਿਆਲ ਕਾਲਜ ਦੇ ਵਿੱਚ ਪਾਤੜਾਂ ਬਹੁਤ ਹੀ ਰੰਗਾ ਰੰਗ ਪ੍ਰੋਗਰਾਮ ਜਿਹੜਾ ਕਿ ਜਿਹਦੇ ਅ, ਵਿੱਚ ਕਾਫੀ ਅ, ਪਾਤੜਾਂ ਸ਼ਹਿਰ ਦੇ ਪਤਵੰਤੇ ਵੀ ਪਹੁੰਚੇ ਹੋਏ ਨੇ। ਉੱਥੇ ਹੀ ਇਹ ਬੱਚਿਆਂ ਵੱਲੋਂ ਵਧੀਆ ਪ੍ਰੋਗਰਾਮ ਕੀਤਾ ਹੈ। ਮੇਰੇ ਨਾਲ ਹਰਪਾਲ ਸਨੇਹੀ ਕੈਮਰਾਮੈਨ, ਮੈਂ ਹਰਬੰਸ ਸਿੰਘ ਮਹਿਰੋਕ, ਪੰਜਾਬ ਚੌਵੀ ਨਿਊਜ਼ ਚੈਨਲ ਤੋਂ ਤੁਹਾਨੂੰ ਪਲ ਪਲ ਦੀ ਰਿਪੋਰਟ ਦਿਖਾ ਰਹੇ ਹਾਂ।
Government Senior Secondary Smart School Patran ਹੈ ਅਤੇ ਇਸ ਗਿੱਧੇ 'ਚ ਮਤਲਬ ਕਾਫੀ ਮਜ਼ਾ ਕੀਤਾ ਅਸੀਂ, ਨਾਲੇ ਕੁੜੀਆਂ ਦੇ ਉੱਤੇ ਪੇਸ਼ ਕੀਤਾ ਗਿਆ, ਤਾਂ ਕਾਫੀ ਮਜ਼ਾ ਆਇਆ। ਅਸੀਂ ਕਾਫੀ ਇੰਜੋਏ ਕੀਤਾ ਇਸ ਡਾਂਸ ਨੂੰ, ਸਭ ਨੂੰ ਦਿਖਾਇਆ ਕਿ ਕਿਵੇਂ ਕੁ ਕੁੜੀਆਂ ਨੂੰ ਬਚਾਉਣਾ ਚਾਹੀਦਾ, ਇਹ ਚੀਜ਼ ਵੀ ਦੱਸੀ।
ਕਿਸ ਤਰ੍ਹਾਂ ਲੱਗ ਰਿਹਾ, ਕਿੰਨੇ ਕੁ ਬੱਚਿਆਂ ਦੇ ਵਿੱਚ ਉਤਸ਼ਾਹ ਸੀ? ਤਿਆਰੀਆਂ ਕਿੰਨੇ ਦਿਨ ਤੋਂ ਚੱਲਦੀਆਂ ਸੀ?
ਇਹ ਪੂਰੇ ਹਫਤੇ ਤੋਂ ਚੱਲ ਰਹੀ ਸੀ ਤਿਆਰੀ। ਅਸੀਂ ਆਪਣੇ ਐਗਜ਼ਾਮ ਦੇ ਵਿੱਚ ਵਿੱਚ ਇਹ ਦਿੱਤੀਆਂ ਨੇ ਔਰ ਅਸੀਂ ਦੋਨਾਂ ਨੂੰ ਮੈਨੇਜ ਕੀਤਾ, ਇਹਨਾਂ ਦੇ ਪ ਪੜ੍ਹਾਈ 'ਚ ਵੀ ਵਧੀਆ, ਇਹ 'ਚ ਵੀ ਵਧੀਆ।
ਜਿਹੜੇ ਕਿ ਸਕੂਲ ਦੇ ਟੀਚਰ ਨੇ ਸੀ, ਉਹਨਾਂ ਨਾਲ ਵੀ ਗੱਲ ਕਰਾਂਗੇ, ਕਿਸ ਤਰ੍ਹਾਂ ਦੀਆਂ ਬੱਚਿਆਂ ਨੂੰ ਤਿਆਰੀਆਂ ਕਰਾਈਆਂ ਗਈਆਂ ਸੀਗੀਆਂ ਔਰ ਬੱਚਿਆਂ ਦਾ ਇੱਕ ਅੱਜ ਬਹੁਤ ਵਧੀਆ ਇਹਨਾਂ ਦਾ ਜਿਹੜਾ ਰੋਲ ਮੈਟਰ ਦੇਖਣ ਨੂੰ ਮਿਲਿਆ।
ਦੇਖੋ ਜੀ, ਦਿਨ ਹੀ ਇੰਨਾ ਵੱਡਾ ਹੈ, ਆਪਾਂ ਇੰਡੀਅਨ ਹਿਸਟਰੀ ਦੇ ਵਿੱਚ ਕਹਿ ਸਕਦੇ ਹਾਂ ਛੱਬੀ ਜਨਵਰੀ ਦਾ, ਤਾਂ ਉਸੇ ਦਿਨ ਦੀ ਇੰਪੋਰਟੈਂਸ ਨੂੰ ਸਮਝਦੇ ਹੋਏ ਇਹਨਾਂ ਦੀ ਤਿਆਰੀਆਂ ਵੀ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਸੀ, ਜਿਹੜੀਆਂ ਪਿਛਲੇ ਦਸ ਪੰਦਰਾਂ ਦਿਨਾਂ ਤੋਂ ਚੱਲ ਰਹੀਆਂ ਸੀਗੀਆਂ। ਦੋ ਤਿੰਨ ਰਿਹਰਸਲਸ ਵੀ ਹੋ ਚੁੱਕੀਆਂ ਨੇ, ਐਸਡੀਐਮ ਸਰ ਪਾਤੜਾਂ ਮਾਨਯੋਗ ਸਰ ਵੱਲੋਂ ਅਰੇਂਜ ਕੀਤੀਆਂ ਗਈਆਂ ਸੀ ਤੇ ਨਾਲ ਹੀ ਬੱਚਿਆਂ ਦੇ ਐਗਜ਼ਾਮ ਵੀ ਸੀਗੇ, ਪਰ ਇਹਨਾਂ 'ਚ ਡੈਡੀਕੇਸ਼ਨ ਇੰਨੀ ਸੀ ਇਸ ਡੇ ਨੂੰ ਸੈਲੀਬ੍ਰੇਟ ਕਰਨ ਦੇ ਲਈ ਕਿ ਇਹਨਾਂ ਨੇ ਦੋਨਾਂ ਚੀਜ਼ਾਂ ਨੂੰ ਮੈਨੇਜ ਕੀਤਾ ਹੋਇਆ ਸੀ।
ਜਿਵੇਂ ਕਿ ਦੱਸ ਰਹੇ ਸਨ ਕਿ ਸ- ਕਾਫੀ ਸਕੂਲਾਂ ਦੇ ਵੱਖ-ਵੱਖ ਅ, ਅ, ਤਰ੍ਹਾਂ ਦੇ ਪ੍ਰੋਗਰਾਮ ਇੱਥੇ ਉਲੀਕੇ ਔਰ ਕੀਤੇ ਗਏ ਨੇ, ਜਿਹਦੇ ਵਿੱਚ ਕਿ ਅੱਜ ਝੰਡਾ ਲਹਿਰਾਇਆ ਗਿਆ ਸੀ ਐਸਡੀਐਮ ਪਾਤੜਾਂ ਅਸ਼ੋਕ ਕੁਮਾਰ ਵੱਲੋਂ, ਔਰ ਇਸ ਪ੍ਰੋਗਰਾਮ ਨੂੰ ਇੱਕ ਚਾਰ ਚੰਦ ਉਸ ਟਾਈਮ ਲੱਗ ਗਿਆ ਜਦੋਂ ਕਿ ਇਹ ਵਿਦਿਆਰਥੀਆਂ ਨੇ ਇੱਥੇ ਰੰਗਾ ਰੰਗ ਪ੍ਰੋਗਰਾਮ ਦੇ ਵਿੱਚ ਗਿੱਧਾ, ਭੰਗੜਾ ਜਾਂ ਅ, ਆਪਣੇ।